ਅੱਜ ਬਹੁਤ ਹੀ ਸੰਵੇਦਨਸ਼ੀਲ ਮੁੱਦੇ ਤੇ ਪ੍ਰੈਸ ਵਾਰਤਾ ਤੇ ਆਈ ਹੋਈ ਮੇਰੇ ਸਾਰੇ ਮੀਡੀਆ ਸਾਥੀ, press and digital and media, ਮੇਰੇ ਨਾਲ ਬੈਠੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਮੈਡਮ ਲਲਿਤ ਸਕਲਾਨੀ ਜੀ, ਜਰਨੈਲ ਨੰਗਲ ਜੀ, ਸੰਤੋਸ਼ ਕੁਮਾਰ ਗੋਗੀ ਜੀ। ਅਸੀਂ ਸਭ ਜਾਣਦੇ ਹਾਂ ਕਿ ਬੀਤੇ ਦਿਨੀ ਫਿਲੌਰ ਵਿਖੇ ਗੁਰਪਤਵੰਤ ਪੰਨੂ ਦੇ ਵੱਲੋਂ ਜੋ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਪੁੱਤ ਦੇ ਨਾਲ ਛੇੜਛਾੜ ਤੇ ਭੱਦੀ ਸ਼ਬਦਾਵਲੀ ਲਿਖ ਜੋ ਬੇਅਦਬੀ ਕੀਤੀ ਹੈ, ਪੂਰੀ ਆਮ ਆਦਮੀ ਪਾਰਟੀ ਉਹਦਾ ਕੜੇ ਸ਼ਬਦਾਂ 'ਚ ਅਸੀਂ ਨਿੰਦਿਆ ਕਰਦੇ ਹਾਂ, ਅਸੀਂ ਉਸ ਨੂੰ ਕੰਡੈਮ ਕਰਦੇ ਹਾਂ। ਤੇ ਮੈਂ ਸਾਰੇ ਪੰਜਾਬ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ, ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ, ਜੋ ਭਾਰਤ ਦੇ ਪਹਿਲੇ ਲਾਅ ਮਿਨਿਸਟਰ ਵੀ ਰਹੇ, ਇੱਕ ਸੋਸ਼ਲ ਰਿਫਾਰਮਰ ਸੀਗੇ, ਵੱਖ-ਵੱਖ ਕਮੇਟੀਆਂ ਦੇ ਮੈਂਬਰ ਰਹੇ, ਜਿਨ੍ਹਾਂ ਦਾ ਲਿਖਿਆ ਸੰਵਿਧਾਨ ਅੱਜ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਪੂਰੇ ਭਾਰਤ ਵਰਸ਼ ਵਿੱਚ ਲਾਗੂ ਹੈ, ਜਿਨ੍ਹਾਂ ਦੇ ਲਿਖੇ ਹੋਏ ਸੰਵਿਧਾਨ ਕਰਕੇ ਅੱਜ ਹਰ ਇੱਕ ਇਨਸਾਨ ਨੂੰ ਬਰਾਬਰੀ ਦੀ ਵੋਟ ਪਾਉਣ ਦਾ, ਹਰ ਇੱਕ ਇਨਸਾਨ ਨੂੰ, ਇੱਥੇ ਮੈਂ ਖੁਦ ਦੇ ਬਾਰੇ ਵੀ ਕਹਾਂ ਤੇ ਸਾਨੂੰ ਅੱਜ ਸਿਆਸਤ ਵਿੱਚ ਅੱਗੇ ਆਉਣ ਦਾ ਮੌਕਾ ਮਿਲਿਆ। ਮੈਂ ਇੱਕ ਉਹਨਾਂ ਦੇ ਇਨਸਾਨ ਜਿਨ੍ਹਾਂ ਨੇ ਇੱਕ ਪਿਛੜੇ ਹੋਏ ਵਰਗ ਨੂੰ ਵੀ ਡਾਕਟਰ, ਜੱਜ ਤੇ ਵੱਡੀਆਂ ਵੱਡੀਆਂ ਆਈਏਐਸ, ਆਈਪੀਐਸ ਬਣਨ ਦੇ ਕਾਬਿਲ ਹੋ ਸਕੇ, ਇਹ ਬਾਬਾ ਸਾਹਿਬ ਦੀ ਦੇਣ ਨੇ। ਇਹ ਸਾਡੇ ਸਰਕਲ ਸਿਰਫ ਦਲਿਤ ਸਮਾਜ ਦੀ ਨਹੀਂ, ਪੂਰੇ ਦੇਸ਼ ਦੇ ਰਿਫਾਰਮ ਕਰਨ ਵਾਸਤੇ। ਤੇ ਦੂਜੇ ਪਾਸੇ ਇਹ ਫੋਟੋ ਜਿਹੜੀ ਮੈਂ ਤੁਹਾਨੂੰ ਦਿਖਾਉਣਾ ਚਾਹਨਾ, ਗੁਰਪਤਵੰਤ ਸਿੰਘ ਪੰਨੂ, ਜੋ ਕਿ ਸੋ ਕਾਲਡ ਸਿੱਖ ਕਹਿੰਦਾ ਹੈ ਆਪਣੇ ਨੂੰ, ਸਿੱਖ ਫਾਰ ਜਸਟਿਸ ਜੋ ਇਹਨਾਂ ਨੇ ਆਪਣੀ ਮੁਹਿੰਮ ਚਲਾਈ ਹੈ, ਉਸ ਦੇ ਮੁਖੀ ਨੇ। ਕੀ ਤੁਸੀਂ ਇਸ ਚਿਹਰੇ ਨੂੰ ਕਹਿ ਸਕਦੇ ਇਹ ਉਹ ਚਿਹਰਾ ਹੈ ਜੋ ਨਾ ਤੇ ਸਿੱਖ ਹੈ, ਜੋ ਨਾ ਇੱਕ ਪੰਜਾਬੀ ਹੈ ਤੇ ਨਾ ਹੀ ਇੱਕ ਹਿੰਦੁਸਤਾਨੀ ਹੈ? ਇਹ ਮਹਿਜ ਏਜੰਸੀਆਂ ਦਾ ਪਾਲਿਆ ਹੋਇਆ, ਸੈਂਟਰ ਦੀਆਂ ਏਜੰਸੀਆਂ ਦਾ ਪਾਲਿਆ ਹੋਇਆ ਇੱਕ ਸਸਤੀ ਮਾਸੂਮਾਂ ਦੀ ਲਾਸ਼ਾਂ ਉੱਤੇ, ਮਾਹਾਂ ਦੀ ਮਾਵਾਂ ਦੀਆਂ ਕੁੱਖਾਂ ਉੱਤੇ, ਬਲਦਿਆਂ ਸਿਵਿਆਂ ਉੱਤੇ ਰਾਜਨੀਤੀ ਤੇ ਆਪਣੀ ਦੁਕਾਨਦਾਰੀ ਚਲਾਉਣ ਵਾਲਾ ਵਿਅਕਤੀ ਹੈ, ਜੋ ਕਿ ਪੰਜਾਬ ਦੇ ਹਾਲਾਤ, ਅੱਜ ਪੰਜਾਬ ਜੋ ਤਰੱਕੀ ਦੀਆਂ ਰੀਹਾਂ ਤੇ ਚੜ੍ਹ ਰਿਹਾ ਹੈ ਦੁਬਾਰਾ, ਉਸ ਨੂੰ ਦੁਬਾਰਾ ਕਾਲੇ ਦੌਰ 'ਚ ਸੁੱਟਣ ਵਾਸਤੇ ਹਰ ਮੁਮਕਿਨ ਹਰ ਸਾਜ਼ਿਸ਼ ਕਰਨ ਜਾ ਰਹੇ ਨੇ।
ਮੈਂ ਇਹ ਬੜੀ ਜ਼ਿੰਮੇਵਾਰੀ ਦੇ ਨਾਲ ਕਹਿਣਾ, ਮੈਂ ਇਹ ਬੇਨਤੀ ਦੇ ਨਾਲ ਵੀ ਕਹਿਣਾ ਕਹਿਣਾ ਸਾਰੇ ਦਲਿਤ ਪਰਿਵਾਰ ਕਮਿਊਨਿਟੀ ਨੂੰ ਕਿ ਸਾਨੂੰ ਐਸੀਆਂ ਪੰਜਾਬ ਤੋੜੀ ਤਾਕਤਾਂ, ਐਸੇ ਲੋਕਾਂ ਨੂੰ ਜਵਾਬ ਦੇਣਾ ਪਵੇਗਾ। ਪਰ ਇਹ ਜਵਾਬ ਧਰਨੇ ਮੁਜ਼ਾਹਰਿਆਂ ਦੇ ਵਿੱਚ ਨਹੀਂ, ਪੰਜਾਬ ਦੀ ਤਰੱਕੀ ਦੇ ਵਿੱਚ ਬਰਾਬਰੀ ਦੇ ਹਿੱਸੇਦਾਰ ਬਣ ਕੇ। ਇਹ ਚਾਹੁੰਦੇ ਨੇ ਕਿ ਪੂਰਾ ਦਲਿਤ ਸਮਾਜ ਅੱਜ ਇਹ ਬਾਬਾ ਸਾਹਿਬ ਨੂੰ ਟਾਰਗੇਟ ਕਰਕੇ ਇਹ ਚਾਹੁੰਦੇ ਨੇ ਕਿ ਦਲਿਤ ਸਮਾਜ ਦੇ ਵਿੱਚ ਵੀ ਇਹ ਪੰਜਾਬ ਦੀਆਂ ਜਿਹੜੀਆਂ ਵੰਡੀਆਂ ਨੇ ਉਸ ਨੂੰ ਹੋਰ ਗੂੜਾ ਕਰਕੇ, ਉਸ ਨੂੰ ਖੂਨੀ ਰੰਗਤ ਦੇ ਕੇ ਇਹ ਪੰਜਾਬ ਨੂੰ ਦੁਬਾਰਾ ਤੋਂ ਬਰਬਾਦੀ ਤੇ ਰਾਹ ਤੇ ਲੈ ਕੇ ਜਾਣਾ ਚਾਹੁੰਦੇ ਨੇ। ਜਿੱਥੇ ਜ਼ਿਕਰ ਕਰਨ ਵਾਲੀ ਤੇ ਗੌਰ ਕਰਨ ਵਾਲੀ ਗੱਲ ਹੈ, ਜਿੱਥੇ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਦੇ ਖਿਲਾਫ ਐਡਾ ਵੱਡਾ ਇੱਕ ਮੁਹਿੰਮ ਚਲਾਈ ਜਾ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ। ਤੁਸੀਂ ਸਭ ਜਾਣਦੇ ਹੋ ਕਿ ਬੀਤੇ ਦਿਨਾਂ ਦੇ ਵਿੱਚ ਬੱਤੀ ਸੌ ਅੱਸੀ ਜੋ ਐਫ ਆਈ ਆਰ ਹੋ ਚੁੱਕੀਆਂ ਨੇ ਤੇ ਪਚਵੰਜਾ ਸੌ ਸੈਂਤੀ ਜਿਹੜੇ ਲੋਕ ਨੇ ਉਹ ਅਰੈਸਟ ਹੋ ਚੁੱਕੇ ਨੇ। ਕਰੋੜਾਂ ਦੀ ਡਰੱਗ ਮਨੀ, ਕਰੋੜਾਂ ਦੇ ਡਰੱਗਸ ਤੇ ਕਰੋੜਾਂ ਦੀਆਂ ਜਿਹੜੇ ਸੰਪਤੀਆਂ ਨੇ ਉਹ ਡਿਮੋਲਿਸ਼ ਕੀਤੀਆਂ ਗਈਆਂ ਨੇ। ਤੇ ਨਾਲ ਦੀ ਨਾਲ ਜਿਹੜੇ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਚੱਲ ਰਹੀ ਹੈ, ਇਹਨਾਂ ਲੋਕਾਂ ਕੋਲੋਂ ਇਹ ਚੀਜ਼ਾਂ ਬਰਦਾਸ਼ਤ ਨਹੀਂ ਹੋ ਰਹੀਆਂ। ਅਸੀਂ ਸਮੇਂ-ਸਮੇਂ ਤੇ ਦੇਖਦੇ ਆਏ ਹਾਂ ਗੁਰਪਤਵੰਤ ਸਿੰਘ ਪੰਨੂ ਜੋ ਪੰਜਾਬ ਦੇ ਹਾਲਾਤ ਖਰਾਬ ਕਰਨ ਵਾਸਤੇ ਵੱਖ-ਵੱਖ ਤਰ੍ਹਾਂ ਦੇ ਗਿੱਦੜ ਧਮਕੀਆਂ ਪੰਜਾਬ ਪੁਲਿਸ ਨੂੰ, ਪੰਜਾਬ ਦੇ ਲੋਕਾਂ ਨੂੰ, ਇੱਥੇ ਤੱਕ ਕਿ ਇੱਕ ਵਾਰ ਤਾਂ ਇਹਨਾਂ ਨੇ ਰੇਲ ਟਰੈਕ ਦੇ ਜੋ ਪਟਰੀਆਂ ਸੀ ਉਹਨਾਂ ਨੂੰ ਵੀ ਖੋਲ ਕੇ ਇਹ ਸਮੇਂ ਤੇ ਜੇ ਜਿਹੜੇ ਸਰਕਾਰ ਦੀ ਮੁਸਤੈਦੀ ਨਾਲ ਦੇਖ ਕੇ ਉਸ ਨੂੰ ਜਿਹੜੀ ਇੱਕ ਘਟਨਾ ਨੂੰ, ਬਹੁਤ ਮੇਜਰ ਘਟਨਾ ਨੂੰ ਅਸੀਂ ਬਚਾ ਸਕੇ ਹਾਂ ਤੇ ਇਹਨਾਂ ਨੇ ਇੱਥੇ ਤੱਕ ਕੋਸ਼ਿਸ਼ਾਂ ਕੀਤੀਆਂ ਨੇ। ਮੈਂ ਪੂਰੇ ਪੰਜਾਬ ਦੇ ਲੋਕਾਂ ਨੂੰ ਇਹ ਬੇਨਤੀ ਕਰਨਾ ਚਾਹਾਂਗਾ ਕਿ ਚੌਦਾਂ ਅਪ੍ਰੈਲ ਜੋ ਬਾਬਾ ਸਾਹਿਬ ਭੀਮ ਰਾਓ ਸਾਹਿਬ ਦਾ ਜਨਮ ਦਿਨ ਆ ਰਿਹਾ ਹੈ, ਉਸ ਨੂੰ ਇਸ ਇਸ ਐਸੇ ਇਨਸਾਨ ਨੂੰ ਜਵਾਬ ਦੇਣ ਵਾਸਤੇ ਸਾਨੂੰ ਇਕੱਠਿਆਂ ਹੋ ਕੇ ਸਿਰਫ ਉਹਨਾਂ ਨੂੰ ਸੈਲੀਬ੍ਰੇਟ ਕਰਨਾ ਹੈ, ਉਹਨਾਂ ਦੇ ਦਿਨ ਨੂੰ ਮਨਾਉਣਾ ਹੈ, ਇੱਕ ਐਸੀ ਮਹਾਨ ਸ਼ਖਸੀਅਤ ਨੂੰ ਕਰਨਾ ਜਿਨ੍ਹਾਂ ਨੇ ਦੇਸ਼ ਨੂੰ ਜੋੜਿਆ ਹੈ, ਜਿਨ੍ਹਾਂ ਨੂੰ ਹਰ ਵਰਗ ਨੂੰ ਬਰਾਬਰੀ ਦਾ ਮੌਕਾ ਦਿੱਤਾ ਹੈ, ਜਿਨ੍ਹਾਂ ਨੇ ਪੂਰੇ ਜਿਹੜੇ ਵਖਰੇਵੇ ਪਏ ਸੀਗੇ ਧਰਮਾਂ ਦੇ ਵਿੱਚ ਉਸ ਨੂੰ ਇੱਕ ਬਰਾਬਰ ਕੀਤਾ ਹੈ। ਅਸੀਂ ਐਸੀ ਮਹਾਨ ਰੂਹ ਨੂੰ, ਐਸੀ ਮਹਾਨ ਸ਼ਖਸੀਅਤ ਨੂੰ ਸੈਲੀਬ੍ਰੇਟ ਕਰਾਂਗੇ, ਉਹਨਾਂ ਦਾ ਦਿਨ ਮਨਾਵਾਂਗੇ, ਸ਼ਾਨੋ ਸ਼ੌਕਤ ਨਾਲ ਮਨਾਵਾਂਗੇ। ਮੈਂ ਪੂਰੇ ਆਮ ਆਦਮੀ ਪਾਰਟੀ ਦੇ ਵੋਲੰਟੀਅਰ ਸਹਿਬਾਨ ਨੂੰ ਵੀ ਇਹ ਬੇਨਤੀ ਕਰਾਂਗਾ ਕਿ ਚੌਦਾਂ ਤਰੀਕ ਨੂੰ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਬੁੱਤ ਨੇ, ਅਸੀਂ ਉਸ ਦਿਨ ਨੂੰ ਸੈਲੀਬ੍ਰੇਟ ਕਰਾਂਗੇ, ਇੱਕ ਨੈਸ਼ਨਲ ਜਿੱਦਾਂ ਕਿ ਹਮੇਸ਼ਾ ਮਨਾਇਆ ਜਾਂਦਾ ਹੈ, ਤੇ ਪੂਰੇ ਉਸੇ ਸ਼ਾਨੋ ਸ਼ੌਕਤ ਦੇ ਨਾਲ ਉਸ ਦਿਨ ਨੂੰ ਮਨਾਵਾਂਗੇ। ਤੇ ਨਾਲ ਦੀ ਨਾਲ ਹੀ ਕੁਝ ਜੋ ਮੁੱਦੇ ਸਾਡੇ ਵਿਰੋਧੀਆਂ ਵੱਲੋਂ ਵੀ ਚੁੱਕੇ ਗਏ ਨੇ ਪੰਜਾਬ ਦੀ ਸੁਰੱਖਿਆ ਦੇ ਉੱਤੇ। ਤੁਸੀਂ ਸਭ ਜਾਣਦੇ ਹੋ ਬੀਤੇ ਦਿਨੀ ਜੋ ਜਲੰਧਰ ਦੇ ਵਿੱਚ ਅਟੈਕ ਹੋਇਆ। ਤੁਸੀਂ ਸਭ ਜਾਣਦੇ ਹੋ ਕਿ ਭਾਜਪਾ ਦੇ ਬਹੁਤ ਸਾਰੇ ਲੀਡਰਾਂ ਨੇ ਉਸ ਉੱਤੇ ਸਿਆਸਤ ਕੀਤੀ। ਨਰਿੰਦਰ ਮੋਦੀ ਜੀ ਜਿਸ ਡੋਨਲਡ ਟਰੰਪ ਨੂੰ ਆਪਣਾ ਦੋਸਤ ਕਹਿੰਦੇ ਨੇ, ਉਸ ਡੋਨਲਡ ਟਰੰਪ ਦੀਆਂ ਪਾਰਟੀਆਂ ਦਾ ਹਿੱਸਾ ਇਹ ਗੁਰਪਤਵੰਤ ਸਿੰਘ ਪੰਨੂ ਹੈ। ਅੱਜ ਕਿਉਂ ਨਹੀਂ ਪ੍ਰਧਾਨ ਮੰਤਰੀ ਆਪਣੇ ਦੋਸਤ ਦੀ ਬਾਂਹ ਫੜ ਕੇ ਕਹਿੰਦਾ ਕਿ ਇਸ ਇਨਸਾਨ ਨੂੰ, ਇਸ ਗੁਨਹਗਾਰ ਨੂੰ ਸਾਡੇ ਕੋਲ ਭੇਜੋ ਤੇ ਇਸ ਦੀ ਸਜ਼ਾ ਦਾ ਫੈਸਲਾ ਪੰਜਾਬ ਦੇ ਲੋਕ ਕਰਨਗੇ, ਦਲਿਤ ਸਮਾਜ ਕਰੇਗਾ ਕਿ ਇਸ ਇਨਸਾਨ ਦੀ ਸਜ਼ਾ ਕੀ ਬਣਦੀ ਹੈ ਤੇ ਅਸੀਂ ਉਸ ਨੂੰ ਬਣਦੀ ਦੇਵਾਂਗੇ। ਤੁਸੀਂ ਦੇਖਿਆ ਰਵਨੀਤ ਸਿੰਘ ਬਿੱਟੂ ਜੀ ਬੀਤੇ ਦਿਨ ਮਹਿਜ ਕੁਰਸੀ ਤੇ ਵੋਟਾਂ ਦੀ ਸਿਆਸਤ ਕਰਨ ਵਿੱਚ ਪੰਜਾਬ ਦੇ ਲਾਅ ਐਂਡ ਆਰਡਰ ਉੱਤੇ ਸਵਾਲ ਚੱਕ ਰਹੇ ਸੀ। ਇੱਥੇ ਤੱਕ ਕਿ ਸਾਰੀ ਭਾਜਪਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਉੱਤੇ ਸਵਾਲ ਖੜਾ ਕਰ ਰਹੀ ਸੀ। ਕੀ ਇਹ ਬਿੱਟੂ ਸਾਹਿਬ ਭੁੱਲ ਗਏ ਜਿਨ੍ਹਾਂ ਨੇ ਅੱਤਵਾਦ ਦੇ ਕਾਲੇ ਦੌਰ ਦੇ ਦੌਰਾਨ ਐਡਾ ਵੱਡਾ ਖਾਮਿਆਜ਼ਾ, ਉਹ ਖੁਦ ਇੱਕ ਦੂਸਰੀ ਤੋਂ ਤੀਸਰੀ ਪੀੜ੍ਹੀ ਨੇ ਸਿਆਸਤ ਦੇ ਵਿੱਚ, ਜਿਨ੍ਹਾਂ ਨੇ ਪੰਜਾਬ ਦੇ ਉਹਨਾਂ ਸਮਿਆਂ ਵਿੱਚ ਦੇਖਿਆ ਕਿ ਜਦੋਂ ਲਾਸ਼ਾਂ ਵਗਦੀਆਂ ਸੀ, ਕੀ ਉਹ ਮਹਿਜ ਕੁਰਸੀ ਦੇ ਭੁੱਖ ਪਿੱਛੇ ਤੇ ਵੋਟਾਂ ਪਿੱਛੇ ਅੱਜ ਫਿਰ ਪੰਜਾਬ ਨੂੰ ਉਸ ਕਾਲੇ ਦੌਰ ਵੱਲ ਲੈ ਕੇ ਜਾਣਾ ਚਾਹੁੰਦੇ? ਕਿਉਂ ਨਹੀਂ ਦੇਸ਼ ਦੇ ਗ੍ਰਹਿ ਮੰਤਰੀ ਇਹਨਾਂ ਤੇ ਐਕਸ਼ਨ ਲੈਂਦੇ ਜਦ ਇਹ ਗ੍ਰਨੇਡ ਦੀਆਂ ਗੱਲਾਂ ਕਰਦੇ ਨੇ? ਮੈਂ ਬਿੱਟੂ ਸਾਹਿਬ ਨੂੰ ਪੁੱਛਣਾ ਚਾਹਾਂਗਾ, ਬਿੱਟੂ ਸਾਹਿਬ, ਗ੍ਰਨੇਡ ਕਿਤੇ ਮੰਡੀਆਂ 'ਚ ਆਲੂ ਦੀ ਬੋਰੀਆਂ ਵਿੱਚੋਂ ਨਹੀਂ ਪੈਦਾ ਹੁੰਦੇ, ਆਰਮੀ ਗ੍ਰੇਡ ਦੀਆਂ ਚੀਜ਼ਾਂ ਨੇ ਇਹ। ਅੱਜ ਬਾਰਡਰ ਦੇ ਅਕ੍ਰੋਸ ਅਗਰ ਨਸ਼ਾ ਪੰਜਾਬ ਵਿੱਚ ਆਇਆ ਸੀ, ਅਗਰ ਬਾਰਡਰ ਦੇ ਅਕ੍ਰੋਸ ਗ੍ਰਨੇਡ ਪੰਜਾਬ ਦੇ ਵਿੱਚ ਆ ਰਹੇ ਨੇ, ਤੇ ਉਸ ਦੀ ਜ਼ਿੰਮੇਵਾਰੀ ਉਹ ਕਿਤੇ ਨਾ ਕਿਤੇ ਸੈਂਟਰ ਸਰਕਾਰ ਦੀ ਬਣਦੀ, ਉਹ ਕਿਤੇ ਨਾ ਕਿਤੇ ਨਹੀਂ, ਪੂਰੀ ਹੀ ਸੈਂਟਰ ਸਰਕਾਰ ਦੀ ਬਣ ਰਹੀ ਹੈ। ਪੰਜਾਬ ਪੁਲਿਸ ਪੂਰੀ ਮੁਸਤੈਦੀ ਦੇ ਨਾਲ, ਪੰਜਾਬ ਦੀ ਪੰਜਾਬ ਸਰਕਾਰ ਪੂਰੀ ਮੁਸਤੈਦੀ ਦੇ ਨਾਲ ਪੰਜਾਬ ਦੀ ਹਾਰਮਨੀ, ਪੰਜਾਬ ਦੇ ਲੋਕਾਂ ਦੀ ਸੇਫਟੀ ਲਈ ਵਚਨਬੱਧ ਹੈ। ਮੈਂ ਫਿਰ ਤੋਂ ਆਪ ਸਾਰਿਆਂ ਦਾ ਇੱਥੇ ਆਏ ਦਾ ਧੰਨਵਾਦ ਕਰਦਾ ਹਾਂ ਤੇ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਜ਼ਿਲ੍ਹਾ ਪ੍ਰਧਾਨ ਮੈਡਮ ਲਲਿਤ ਸਕਲਾਨੀ ਜੀ ਨੂੰ ਕਿ ਉਹ ਆਪਣੇ ਵਿਚਾਰ ਦੇਣ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੀਡੀਆ ਪਰਸਨਸ ਦਾ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਇੱਥੇ ਆਉਣ ਤੇ ਧੰਨਵਾਦ। ਹਰਨੂਰ ਸਿੰਘ ਮਾਨ ਉਹਨਾਂ ਨੇ ਕਾਫੀ ਡਿਟੇਲ ਦੇ ਵਿੱਚ ਗੱਲ ਕੀਤੀ। ਸੋ ਸਾਨੂੰ ਇਹ ਚੀਜ਼ ਨੂੰ ਸਮਝਣਾ ਪਏਗਾ ਕਿ ਇੱਕ ਉਹ ਇਨਸਾਨ ਉਹ ਕਿੰਨਾ ਤਾਕਤਵਰ ਸੀ ਕਿ ਅੱਜ ਦੇ ਇਸ ਤਰ੍ਹਾਂ ਦੇ ਜਿਹੜੇ, ਮੈਂ ਤਾਂ ਇਹੋ ਜਿਹੇ ਇਨਸਾਨ ਨੂੰ ਛੁਟਪੁੱਟ ਹੀ ਕਹੂੰਗੀ ਜਿਹੜਾ ਕਿਤੇ ਲੁੱਕ ਕੇ ਬੈਠ ਕੇ ਵਿਦੇਸ਼ਾਂ ਦੇ ਵਿੱਚੋਂ ਇਹੋ ਜਿਹੇ ਬਿਆਨ ਦਿੰਦੇ ਨੇ। ਉਹ ਸਾਡੀ ਇਸ ਧਰਤੀ ਨੇ, ਜਿਹਨੇ ਹਮੇਸ਼ਾ ਤੋਂ ਸ਼ੁਰੂ ਤੋਂ ਲੈ ਕੇ ਅਸੀਂ ਪੰਜਾਬ ਦੀ ਧਰਤੀ ਨੇ ਬਹੁਤ ਕੁਝ ਹੰਢਾਇਆ ਹੈ। ਸੋ ਇਹ ਇਦਾਂ ਦੇ ਭੜਕਾਊ ਬਿਆਨ ਦੇ ਕੇ ਇਹ ਦੱਸਦੇ ਨੇ ਕਿ ਸਾਡੀ ਆਪਣੀ ਸਮਝ ਕਿੰਨੀ ਕੁ ਆ। ਅਸੀਂ ਲੋਕਾਂ ਨੂੰ, ਪੰਜਾਬ ਦੇ ਲੋਕ, ਪੰਜਾਬ ਦੀ ਧਰਤੀ ਇਸ ਕੋਝੀ ਤੇ ਘਟੀਆ ਸਿਆਸਤ ਨੂੰ ਸਮਝਦੀ ਹੈ। ਉਹ ਇਹਨਾਂ ਦੇ ਵਿੱਚ ਨਹੀਂ ਆ, ਇਹੋ ਜਿਹੀਆਂ ਗੱਲਾਂ ਦੇ ਵਿੱਚ ਨਹੀਂ ਆ ਸਕਦੀ। ਇੱਕ ਇਨਸਾਨ ਜਿਹਨੇ, ਮਤਲਬ ਤੁਸੀਂ ਇਹ ਸੋਚ ਕੇ ਦੇਖੋ ਕਿ ਉਸ ਇਨਸਾਨ ਦੀਆਂ ਤਾਂ ਡਿਗਰੀਆਂ ਹੀ ਆ, ਉਹ ਗਿਣ ਨਹੀਂ ਸਕਦੇ।
ਬਾਈ
ਵਿਦੇਸ਼ਾਂ ਦੇ ਵਿੱਚੋਂ ਇਕੱਤੀ ਡਿਗਰੀਆਂ ਦੇ ਉਹ, ਉਹਨਾਂ ਦੇ ਕੋਲ ਇਕੱਤੀ ਡਿਗਰੀਆਂ ਸੀ। ਉਸ ਇਨਸਾਨ ਦੀ ਅਸੀਂ ਸਮਝ ਦੇ ਮੁਤਾਬਕ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੇ। ਸੋ ਇਦਾਂ ਦੇ ਭੜਕਾਊ ਬਿਆਨਾਂ ਦੇ ਵਿੱਚ ਨਾ ਤਾਂ ਅਸੀਂ, ਨਾ ਇਸ ਪੰਜਾਬ ਦੀ ਧਰਤੀ ਦੇ ਲੋਕ, ਇਹ ਸਾਡਾ ਵੈਸੇ ਤਾਂ ਇਹ ਸਿਰਫ ਪੰਜਾਬ ਦੀ ਧਰਤੀ ਦਾ ਮੁੱਦਾ ਨਹੀਂ ਹੈ, ਇਹ ਸਾਡੇ ਦੇਸ਼ ਦਾ ਮੁੱਦਾ ਹੈ। ਸਾਡੀ ਜਿਹੜੀ ਸੈਂਟਰ ਦੀ ਲੀਡਰਸ਼ਿਪ ਔਰ ਸਾਡੀ ਜਿਹੜੀ ਆਪੋਜੀਸ਼ਨ ਹੈ, ਇਸ ਮਾਮਲੇ ਦੇ ਵਿੱਚ ਇਸ ਸਾਰਿਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਸੋ ਅਸੀਂ ਇਹਦਾ ਹਰ ਤਰ੍ਹਾਂ ਨਾਲ ਜਵਾਬ ਦੇਵਾਂਗੇ। ਚੌਦਾਂ ਨਵੰਬਰ ਨੂੰ, ਸੌਰੀ, ਚੌਦਾਂ ਤਰੀਕ ਅਪ੍ਰੈਲ ਨੂੰ ਜਿਹੜਾ ਦਿਹਾੜਾ ਆ ਰਿਹਾ, ਜਨਮ ਦਿਹਾੜਾ, ਇਸ ਵਿਭੂਤੀ ਦਾ, ਮਹਾਨ ਵਿਭੂਤੀ ਦਾ ਜਨਮ ਦਿਹਾੜਾ, ਉਹਨੂੰ ਅਸੀਂ ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਜਿੱਦਾਂ ਹਮੇਸ਼ਾ ਮਨਾਇਆ ਜਾਂਦਾ ਉਦਾਂ ਹੀ ਮਨਾਵਾਂਗੇ। ਔਰ ਡੰਡੇ ਔਰ ਝੰਡੇ ਲੈ ਕੇ ਸਾਡੇ ਵਲੰਟੀਅਰ ਉੱਥੇ ਹੋਣਗੇ, ਪਹਿਰਾ ਵੀ ਦੇਵਾਂਗੇ, ਜਿਹੜਾ ਕੋਈ ਆਏਗਾ ਉਹਨੂੰ ਜਵਾਬ ਵੀ ਦੇਵਾਂਗੇ। ਸੋ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ, ਇਹਨਾਂ ਸਾਜ਼ਿਸ਼ਾਂ ਦੇ ਵਿੱਚ ਨਾ ਇਹਦਾ ਹਿੱਸਾ ਬਣਨਾ ਹੈ, ਨਾ ਇਹਦੇ ਤੋਂ ਪ੍ਰਭਾਵਿਤ ਹੋਣਾ ਹੈ। ਔਰ ਆਮ ਲੋਕਾਂ ਨੂੰ, ਆਮ ਪਬਲਿਕ ਨੂੰ ਔਰ ਸਾਡੇ ਵਲੰਟੀਅਰਸ ਨੂੰ ਅਸੀਂ ਇਹ ਸੁਨੇਹਾ ਦੇਵਾਂਗੇ ਕਿ ਇਹਨਾਂ ਗੱਲਾਂ ਦੇ ਵਿੱਚ ਇਹ ਉਹ ਲੋਕ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਕਹਿੰਦੇ ਆ, ਪਰ ਸਾਨੂੰ ਇਦਾਂ ਲੱਗਦਾ ਕਿ ਇਹਨਾਂ ਨੂੰ ਸਿੱਖ ਧਰਮ ਦੀ ਸਮਝ ਹੀ ਹੈ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਸਿੱਖ ਧਰਮ ਕੀ ਹੈ। ਸਿੱਖ ਧਰਮ ਨੇ ਹਮੇਸ਼ਾ ਇਹ ਸਾਂਝੀਵਾਲਤਾ ਦਾ ਇੱਕ ਸੁਨੇਹਾ ਦਿੱਤਾ ਹੈ। ਸਾਡੇ ਦਸ਼ਮ ਪਾਤਸ਼ਾਹੀ ਨੇ, ਉਹਨਾਂ ਨੇ ਸਾਰਿਆਂ ਨੂੰ ਇੱਕ ਆਪ ਵੀ ਅੰਮ੍ਰਿਤ ਛਕਿਆ ਸੀ ਔਰ ਇੱਕੋ ਹੀ ਉਹਦੇ ਵਿੱਚੋਂ, ਇੱਕ ਭਾਂਡੇ ਦੇ ਵਿੱਚੋਂ, ਇੱਕ ਬਾਟੇ ਦੇ ਵਿੱਚੋਂ ਅਸੀਂ ਮਤਲਬ ਉਹਨਾਂ ਨੇ ਇਹ ਅੰਮ੍ਰਿਤ ਛਕਾਇਆ ਸੀ। ਸੋ ਉਹਨਾਂ ਨੇ ਤਾਂ ਇਹ ਚੀਜ਼ਾਂ ਪਹਿਲਾਂ ਹੀ ਖਤਮ ਕੀਤੀਆਂ। ਔਰ ਉਹ ਜਾਤ ਪਾਤ, ਬਾਬਾ ਨਾਨਕ ਨੇ ਜਦੋਂ ਆਪਣੀ ਸਿੱਖਿਆ ਹੀ ਸ਼ੁਰੂ ਕੀਤੀ ਸੀ, ਉਹਨਾਂ ਨੇ ਇਹ ਗੱਲ ਜਾਤ ਪਾਤ ਨੂੰ ਖਤਮ ਕਰਨ ਤੋਂ ਹੀ ਸ਼ੁਰੂ ਕੀਤੀ ਸੀ ਕਿ ਜਾਤ ਪਾਤ ਨੂੰ ਅਸੀਂ, ਸਿੱਖ ਧਰਮ ਹੀ ਉੱਥੋਂ ਨਿਕਲਿਆ ਸੀ ਜਿਹੜਾ ਜਾਤ ਪਾਤ ਨੂੰ ਮੰਨਦਾ ਹੀ ਨਹੀਂ, ਉਹ ਸਾਂਝੀਵਾਲਤਾ ਦੀ ਔਰ ਬਰਾਬਰਤਾ ਦੀ ਗੱਲ ਕਰਦਾ। ਇਹੋ ਜਿਹੇ ਲੋਕ ਆਪਣੇ ਆਪ ਨੂੰ ਸਿੱਖ ਕਹਿੰਦੇ ਨੇ। ਸੋ ਉਹਨਾਂ ਨੂੰ ਸਿੱਖ ਧਰਮ ਦੀ ਸਟੱਡੀ ਕਰਨ ਦੀ ਲੋੜ ਹੈ। ਸੋ ਬਾਕੀ ਅਸੀਂ ਚੌਦਾਂ ਅਪ੍ਰੈਲ ਨੂੰ ਬਹੁਤ ਵਧੀਆ ਤਰੀਕੇ ਨਾਲ ਇਹ ਦਿਨ ਨੂੰ ਮਨਾਵਾਂਗੇ ਵੀ ਔਰ ਇਹਦਾ ਜਵਾਬ ਵੀ ਤਿਆਰ ਰਹੇਗਾ। ਸੋ ਇਹਨਾਂ ਨੇ ਜੋ ਜੇ ਇਹ ਘਟੀਆਪੰਤੀ ਜਿਹੜੀ ਹੈ ਉਹਦਾ ਜਵਾਬ ਅਸੀਂ ਵਧੀਆ ਤਰੀਕੇ ਨਾਲ ਦੇਵਾਂਗੇ।
ਠੀਕ ਹੈ ਜੀ, ਕੁਛ ਹੈ?
ਹਾਂਜੀ।
ਇਧਰ ਜੀ।
ਅ, ਬਹੁਤ ਹੀ ਸਤਿਕਾਰਯੋਗ ਅ, ਪੱਤਰਕਾਰ ਸਾਹਿਬਾਨ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਸਾਥੀਓ, ਬੜੇ ਸੈਂਸਿਟਿਵ ਮੁੱਦੇ ਦੇ ਉੱਤੇ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਸਤਿਕਾਰਯੋਗ ਸਾਥੀਆਂ ਨੇ ਕਾਫੀ ਡਿਟੇਲ ਦੇ ਵਿੱਚ ਜਿਹੜਾ ਤੁਹਾਡੇ ਨਾਲ ਆਪਣੀ ਗੱਲ ਸਾਂਝੀ ਕੀਤੀ ਹੈ। ਇਸ਼ੂ ਜਿਹੜਾ ਹੈਗਾ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ ਦੇ ਵਿੱਚ ਅਪਸ਼ਬਦ ਬੋਲਣਾ ਔਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਚੌਦਾਂ ਅਪ੍ਰੈਲ ਤੱਕ ਹਟਾਏ ਜਾਣ ਦੀ ਧਮਕੀ ਦੇਣੀ ਔਰ ਪਲੱਸ ਉਹਨਾਂ ਨੇ ਬਾਰ-ਬਾਰ ਪੰਜਾਬ ਦੀ ਸ਼ਾਂਤਮਈ ਮਾਹੌਲ ਨੂੰ, ਭਾਈਚਾਰਕ ਸਾਂਝ ਨੂੰ ਖਰਾਬ ਕਰਨ ਦਾ ਜਿਹੜਾ ਮੁੱਦਾ ਆ, ਇਹ ਪੰਜਾਬ ਦੇ ਵਿੱਚ ਇਸ ਵੇਲੇ ਭਖ ਰਿਹਾ। ਔਰ ਆਮ ਆਦਮੀ ਪਾਰਟੀ ਔਰ ਪੰਜਾਬ ਦੀ ਸਰਕਾਰ ਇਸ ਗੱਲ ਨੂੰ ਬਹੁਤ ਗੰਭੀਰਤਾ ਦੇ ਨਾਲ ਲੈ ਰਹੀ ਹੈ ਔਰ ਹਰ ਪੰਜਾਬ ਦੇ ਵਿੱਚ ਸਾਡੇ ਪਾਰਟੀ ਦੇ ਮਿਨਿਸਟਰ ਸਾਹਿਬਾਨ, ਪਾਰਟੀ ਦੇ ਐਮਐਲਏ ਸਾਹਿਬਾਨ, ਪਾਰਟੀ ਦੇ ਜ਼ਿੰਮੇਵਾਰ ਆਗੂ ਸਾਹਿਬਾਨ, ਸਾਰਿਆਂ ਨੇ ਹੀ ਇਸ ਘਟਨਾ ਨੂੰ, ਇਸ ਜਿਹੜਾ ਉਹ ਅਖੌਤੀ ਆਪਣੇ ਆਪ ਨੂੰ ਸਿੱਖ ਕਹਾਉਂਦਾ ਹੈ ਗੁਰਪਤਵੰਤ ਪੰਨੂ, ਉਹਦੀ ਗੱਲ ਨੂੰ ਜਿਹੜਾ ਆ ਉਹ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ। ਲੇਕਿਨ ਮੈਂ ਪੰਜਾਬ ਦੇ ਲੋਕਾਂ ਦੇ ਧਿਆਨ ਦੇ ਵਿੱਚ ਦੋ ਤਿੰਨ ਗੱਲਾਂ ਹੀ ਲਿਆ ਲਿਆਉਣੀਆਂ ਚਾਹੁੰਦਾ, ਕਿਉਂਕਿ ਗੁੰਮਰਾਹਕੁਨ ਪ੍ਰਚਾਰ ਜਿਹੜਾ ਆ ਉਹ ਬਹੁਤ ਘਾਤਕ ਹੁੰਦਾ। ਗੁੰਮਰਾਹਕੁਨ ਪ੍ਰਚਾਰ ਜਿਹੜਾ ਆ ਉਹ ਬਹੁਤ ਮਾੜਾ ਹੁੰਦਾ। ਔਰ ਉਹਨਾਂ ਨੇ ਗੁੰਮਰਾਹਕੁਨ ਪ੍ਰਚਾਰ ਕੀ ਕੀਤਾ ਕਿ ਬਾਬਾ ਸਾਹਿਬ ਦੇ ਬਾਰੇ ਦੇ ਵਿੱਚ ਅਪਸ਼ਬਦ ਬੋਲ ਕੇ ਉਹਨਾਂ ਨੇ ਇਹ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਸਿੱਖ ਧਰਮ ਨੂੰ ਉਹਨਾਂ ਨੇ ਹਿੰਦੂ ਧਰਮ ਦਾ ਹਿੱਸਾ ਦੱਸਿਆ ਔਰ ਅਸੀਂ ਹਿੰਦੂ ਨਹੀਂ। ਔਰ ਜਦ ਕਿ ਸੰਵਿਧਾਨ ਦੇ ਵਿੱਚ ਜਿਸ ਧਾਰਾ ਪੱਚੀ ਵੀਹ ਦੀ ਉਹ ਗੱਲ ਕਰ ਰਹੇ ਹੈ, ਉਹਦੇ ਵਿੱਚ ਸਾਫ਼ ਲਫ਼ਜ਼ਾਂ ਦੇ ਵਿੱਚ ਇਹ ਗੱਲ ਲਿਖੀ ਹੈ, ਮੈਂ ਤੁਹਾਨੂੰ ਦਿਖਾ ਸਕਦਾ ਕਿ ਕਿਰਪਾਨ ਧਾਰਨ ਕਰਨਾ ਤੇ ਕਿਰਪਾਨ ਲੈ ਕੇ ਤੁਰਨਾ ਸਿੱਖ ਧਰਮ ਦਾ ਹਿੱਸਾ ਮੰਨਿਆ ਜਾਊਗਾ। ਇਹ ਗੱਲ ਲਿਖੀ ਹੋਈ ਹੈ ਸੰਵਿਧਾਨ ਦੇ ਵਿੱਚ। ਤੋ ਇਹਦਾ ਮਤਲਬ ਹੈ ਵੀ ਸਿੱਖ ਇੱਕ ਵੱਖਰਾ ਧਰਮ ਹੈ ਤੇ ਸਿੱਖ ਧਰਮ ਹੀ ਇੱਕ ਇਹੋ ਜਿਹਾ ਧਰਮ ਹੈ ਜਿਹਨੂੰ ਪੰਜ ਕਕਾਰ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਉਹਨੂੰ ਕਾਨੂੰਨੀ ਮਾਨਤਾ ਜਿਹੜੀ ਹੈ ਉਹ ਭਾਰਤ ਦੇ ਸੰਵਿਧਾਨ ਨੇ ਦਿੱਤੀ ਹੈ। ਤੋ ਇਹ ਜਿਹੜਾ ਗੁੰਮਰਾਹਕੁਨ ਪ੍ਰਚਾਰ ਹੈ ਇਹ ਉਹਦੇ ਵੱਲੋਂ ਕੀਤਾ ਜਾ ਰਿਹਾ ਔਰ ਕਈ ਲੋਕ ਜਿਹੜੇ ਆ ਇਹਦੇ ਵਿੱਚ ਗੁੰਮਰਾਹ ਹੋ ਵੀ ਜਾਂਦੇ ਆ, ਜਿੱਦਾਂ ਉਹ ਤਾਂ ਬਾਹਰ ਬੈਠਾ ਔਰ ਬਾਹਰ ਬੈਠ ਕੇ ਇੱਥੇ ਨਾ ਕਿਸੇ ਨਾ ਕਿਤੇ ਸ਼ਰਾਰਤੀ ਅਨਸਰਾਂ ਦੇ ਕੋਲੋਂ ਕੋਈ ਨਾ ਕੋਈ ਸ਼ਰਾਰਤ ਕਰਵਾਉਂਦੇ ਆ। ਔਰ ਜਿਹੜੀ ਉਹਨੇ ਲਫ਼ਜ਼ ਵਰਤੇ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਬਾਰੇ ਦੇ ਵਿੱਚ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ ਬੜੀ ਭੱਦੀ ਸ਼ਬਦਾਵਲੀ ਉਹਨਾਂ ਨੇ ਵਰਤੀ ਹੈ। ਤਾਂ ਮੈਂ ਇੱਥੇ ਇੱਕ ਗੱਲ ਕਹਿਣੀ ਚਾਹੁੰਦਾ ਕਿ ਭਾਰਤ ਦਾ ਸੰਵਿਧਾਨ ਜਿਹੜਾ ਆ ਉਹ ਇੰਨਾ ਮਜ਼ਬੂਤ ਸੰਵਿਧਾਨ ਹੈ ਕਿ ਤੁਸੀਂ ਉਦਾਹਰਣ ਲੈ ਲਓ, ਦੁਨੀਆ ਭਰ ਦੇ ਵਿੱਚ ਭਾਰਤ ਦੇਸ਼ ਜਿਹੜਾ ਆ ਉੱਨੀ ਸੌ ਸੰਤਾਲੀ ਚ ਆਜ਼ਾਦ ਹੋਇਆ, ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦੇ ਵਿੱਚ ਸੰਵਿਧਾਨ ਲਾਗੂ ਹੋਇਆ। ਲੇਕਿਨ ਕਈ ਦੇਸ਼ ਇਦਾਂ ਦੇ ਆ ਜਿਹੜੇ ਭਾਰਤ ਤੋਂ ਬਾਅਦ ਆਜ਼ਾਦ ਹੋਏ ਔਰ ਉਹਨਾਂ ਦੇ ਕਈ ਟੁਕੜੇ ਹੋ ਗਏ।
ਜੇ ਭਾਰਤ ਦੇਸ਼, ਜਿਹਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਭਾਸ਼ਾਵਾਂ ਬੋਲੀਆਂ ਜਾ ਰਹੀਆਂ, ਕਿੰਨੇ ਕੁ ਧਰਮਾਂ ਦੇ ਲੋਕ ਇੱਥੇ ਰਹਿ ਰਹੇ ਆ, ਤੇ ਜੇ ਇੰਨੀਆਂ ਭਾਸ਼ਾਵਾਂ ਔਰ ਇੰਨੇ ਧਰਮਾਂ ਦੇ ਲੋਕ ਰਹਿਣ ਦੇ ਬਾਵਜੂਦ ਵੀ ਭਾਰਤ ਇਕਮੁੱਠ ਆ, ਅੱਜ ਤੱਕ ਟੁੱਟਿਆ ਨਹੀਂ, ਤਾਂ ਉਹਦਾ ਕਾਰਨ ਹੈ ਭਾਰਤ ਦਾ ਸੰਵਿਧਾਨ, ਜਿਹਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਦੋ ਸਾਲ ਨੌਂ ਮਹੀਨੇ ਗਿਆਰਾਂ ਦਿਨਾਂ ਦੇ ਵਿੱਚ ਕੰਪਲੀਟ ਕੀਤਾ, ਜਿਨ੍ਹਾਂ ਨੇ ਉਹ ਤਿਆਰ ਕੀਤਾ। ਔਰ ਭਾਰਤ ਦਾ ਸੰਵਿਧਾਨ ਜਿਹੜਾ ਇੱਕ ਇਦਾਂ ਦਾ ਸੰਵਿਧਾਨ ਹੈ, ਉਸ ਵਿਸ਼ਵ ਰਤਨ ਨੂੰ ਅਸੀਂ ਉਹਨਾਂ ਨੂੰ ਭਾਰਤ ਰਤਨ ਨਹੀਂ, ਅਸੀਂ ਵਿਸ਼ਵ ਰਤਨ ਕਹਿੰਦੇ ਆ। ਵਿਸ਼ਵ ਰਤਨ ਇਸ ਕਰਕੇ ਕਹਿੰਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਦੇ ਸਟੈਚੂ ਇੱਥੇ ਤਾਂ ਲੱਗੇ ਹੋਏ ਆ, ਕਿਉਂਕਿ ਉਹ ਭਾਰਤ ਦੇ ਵਸਨੀਕ ਸੀ, ਉਹਨਾਂ ਨੇ ਭਾਰਤ ਦਾ ਸੰਵਿਧਾਨ ਲਿਖਿਆ, ਲੇਕਿਨ ਜਿਸ ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਭਾਰਤ ਦੇ ਉਸ ਮਹਾਨ ਸਪੂਤ ਨੇ ਸਿੱਖਿਆ ਹਾਸਲ ਕੀਤੀ ਹੈ, ਅਮਰੀਕਾ ਦੀ ਕੋਲੰਬੀਆ ਯੂਨੀਵਰਸਿਟੀ ਦੇ ਬਾਹਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਟੈਚੂ ਲੱਗਾ ਔਰ ਉਹਦੇ ਤੇ ਅਮਰੀਕਨ ਗਵਰਨਮੈਂਟ ਨੇ, ਜਿਹੜੇ ਆਪਣੇ ਆਪ ਨੂੰ ਦੁਨੀਆ ਦੀ ਸੁਪਰੀਮ ਪਾਵਰ ਕਹਿੰਦੇ ਆ, ਉਹਨਾਂ ਨੇ ਉਹਦੇ ਤੇ ਲਿਖਿਆ ਸਿੰਬਲ ਆਫ ਨੌਲੇਜ, ਗਿਆਨ ਦਾ ਪ੍ਰਤੀਕ। ਇਦੂੰ ਵੱਡੀ ਹੋਰ ਗੱਲ ਕੀ ਹੋ ਸਕਦੀ ਹੈ? ਜਿਹੜੇ ਆਪਣੇ ਆਪ ਨੂੰ ਸੁਪਰੀਮ ਪਾਵਰ ਕਹਿੰਦੇ, ਉਹਨਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਸਟੈਚੂ ਦੇ ਉੱਪਰ ਸਿੰਬਲ ਆਫ ਨੌਲੇਜ ਲਿਖਿਆ। ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਜਾਤੀ ਜਾਂ ਕਿਸੇ ਧਰਮ ਦੇ ਨੁਮਾਇੰਦੇ ਨਹੀਂ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਇਸ ਦੇਸ਼ ਦੇ, ਭਾਰਤ ਦੇਸ਼ ਦੇ ਨੁਮਾਇੰਦੇ ਔਰ ਸਮੁੱਚੀ ਮਨੁੱਖਤਾ ਦੇ ਨੁਮਾਇੰਦੇ ਸੀ। ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ, ਤੁਸੀਂ ਦੇਖੋ ਕਿ ਅੱਜ ਕੱਲ ਇੱਕ ਬੰਦਾ ਜੇ ਪੰਚ ਸਰਪੰਚ ਬਣ ਜਾਵੇ ਤਾਂ ਉਹ ਆਪਣੀ ਕੁਰਸੀ ਨੂੰ ਏਦਾਂ ਚਿੰਬੜ ਕੇ ਬਹਿ ਜਾਂਦਾ ਵੀ ਛੱਡਦਾ ਨਹੀਂ, ਲੇਕਿਨ ਉਹ ਮਹਾਨ ਸਪੂਤ, ਭਾਰਤ ਦਾ ਪਹਿਲਾ ਕਾਨੂੰਨ ਮੰਤਰੀ, ਜਿਹਨੇ ਆਪਣੀ ਕੁਰਸੀ ਨੂੰ ਲੱਤ ਇਸ ਕਰਕੇ ਮਾਰ ਦਿੱਤੀ ਉਸ ਵੇਲੇ ਦੀ ਗਵਰਨਮੈਂਟ ਦੀ ਕੈਬਨਿਟ ਦੇ ਵਿੱਚੋਂ ਕਿ ਹਿੰਦੂ ਕੋਡ ਬਿੱਲ ਜਿਹੜਾ ਆ ਉਹਦੇ ਵਿਰੋਧ ਦੇ ਵਿੱਚ। ਔਰ ਇਹ ਇਤਿਹਾਸ ਹੈ ਕਿ ਭਾਰਤ ਦੀ ਨਾਰੀ ਨੂੰ, ਅਸੀਂ ਨਾਰੀ ਜਾਤੀ ਦੇ ਮੁਕਤੀਦਾਤਾ ਬਾਬਾ ਸਾਹਿਬ ਨੂੰ ਕਿਉਂ ਕਹਿੰਦੇ ਆ ਕਿ ਭਾਰਤ ਦੀ ਨਾਰੀ ਨੂੰ ਅਗਰ ਬਰਾਬਰ ਦੇ ਅਧਿਕਾਰ ਲੈ ਕੇ ਦਿੱਤੇ, ਅਗਰ ਇਸ ਦੇਸ਼ ਦੇ ਅੰਦਰ ਇਸ ਦੇਸ਼ ਦੀ ਔਰਤ ਜਿਹੜੀ ਹੈ ਅੱਜ ਦੇਸ਼ ਦੀ ਪ੍ਰਧਾਨ ਮੰਤਰੀ ਤੱਕ ਬਣੀ, ਦੇਸ਼ ਦੀ ਰਾਸ਼ਟਰਪਤੀ ਤੱਕ ਬਣੀ, ਦੇਸ਼ ਦੀ ਚੀਫ ਮਿਨਿਸਟਰ ਬਣੀ, ਦੇਸ਼ ਦੇ ਅੰਦਰ ਜੱਜ, ਵਕੀਲ, ਆਈਪੀਐਸ, ਆਈਏਐਸ, ਡਾਕਟਰ, ਵਕੀਲ, ਇੰਜੀਨੀਅਰ, ਪਤਾ ਨਹੀਂ ਹਰ ਫੀਲਡ ਦੇ ਵਿੱਚ ਔਰਤਾਂ ਜਿਹੜੀਆਂ ਉਹ ਮਰਦ ਦੇ ਬਰਾਬਰ, ਤੋਂ ਉਹ ਸਿਰਫ ਤੇ ਸਿਰਫ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੀ ਬਦੌਲਤ ਹੈ। ਤੋ ਅੱਜ ਜਿਹੜਾ ਇਹ ਇਹ ਜਿਹੜੀਆਂ ਐਦਾਂ ਦੇ ਮਾਹੌਲ, ਐਦਾਂ ਦੀ ਗੰਦੀ ਸ਼ਬਦਾਵਲੀ, ਇਸ ਤਰੀਕੇ ਦੇ ਭੈੜੇ ਬਿਆਨ ਜਿਹੜੇ ਆ, ਉਹ ਸਮੇਂ-ਸਮੇਂ ਤੇ ਇਹ ਸ਼ਖਸ ਜਿਹੜਾ ਆ ਉਹ ਦਿੰਦਾ ਹੀ ਰਹਿੰਦਾ। ਔਰ ਉਹਨੂੰ ਇਸ ਗੱਲ ਦਾ ਪਤਾ ਆ ਕਿ ਇਦਾਂ ਦੀ ਉਹ ਹਲਕੀ ਫੋਕੀ ਸ਼ੋਹਰਤ ਹਾਸਲ ਕਰਕੇ ਆਪਣਾ ਠਗੜਗਾ ਚਲਾ ਆਇਆ, ਉਹਨੇ ਆਪਣੀ ਦੁਕਾਨਦਾਰੀ ਚਲਾਈ ਹੋਆ, ਇਸ ਗੱਲ ਦਾ ਉਹਨੂੰ ਪਤਾ, ਲੇਕਿਨ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ। ਤੋਂ ਅੱਜ ਤੁਹਾਡੇ ਮਾਧਿਅਮ ਤੋਂ ਅਸੀਂ ਪੰਜਾਬ ਦੇ ਲੋਕਾਂ ਨੂੰ, ਭਾਰਤ ਦੇਸ਼ ਦੇ ਲੋਕਾਂ ਨੂੰ ਇਸ ਗੱਲ ਦੀ ਅਪੀਲ ਕਰਦੇ ਹਾਂ ਕਿ ਇਹੋ ਜਿਹੇ ਲੋਕਾਂ ਦੀਆਂ ਇਹੋ ਜਿਹੀਆਂ ਮਾੜੀਆਂ ਹਰਕਤਾਂ ਦੇ ਆਪਾਂ ਧਿਆਨ ਨਹੀਂ ਦੇਣਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਤਾਰੀਫ ਦੇ ਮੁਹਤਾਜ ਨਹੀਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਤੋਂ ਲੁਕਿਓ ਨਹੀਂ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਇੱਕ ਉਹ ਚਮਕਦਾ ਹੋਇਆ ਸੂਰਜ ਹੈ ਜਿੱਥੇ ਆ ਮਾੜੇ ਮੋਟੇ ਜਿਹੜੇ ਦੀਵੇ ਆ ਉਹ ਉਦਾਂ ਹੀ ਨਜ਼ਰ ਹੀ ਨਹੀਂ ਆਉਂਦੇ। ਤੋ ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਇੱਕ ਸੌ ਚੌਂਤੀਵਾਂ ਪਾਵਨ ਪਵਿੱਤਰ ਜਨਮ ਦਿਹਾੜਾ ਚੌਦਾਂ ਅਪ੍ਰੈਲ ਨੂੰ ਆ ਰਿਹਾ, ਚੌਦਾਂ ਅਪ੍ਰੈਲ ਨੂੰ ਆਪਾਂ ਸਾਰੇ ਰਲ ਮਿਲ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਨ ਆ, ਇਹਨੂੰ ਆਪਾਂ ਤਿਉਹਾਰ ਬਣਾ ਦਈਏ। ਇਹ ਇੱਕ ਤਾਂ ਹੁੰਦਾ ਨਾ ਵੀ ਆਪਾਂ ਜਨਮ ਦਿਨ ਮਨਾਉਣਾ, ਜਨਮ ਦਿਨ ਨਹੀਂ, ਇੱਕ ਤਿਉਹਾਰ ਦੇ ਰੂਪ ਦੇ ਵਿੱਚ ਆਪਾਂ ਮਨਾਈਏ ਕਿ ਇੱਕ ਤਿਉਹਾਰ ਬਣ ਜਾਵੇ। ਔਰ ਦੂਸਰੀ ਗੱਲ ਕਿ ਇਹ ਜਿਹੜੀਆਂ ਧਮਕੀਆਂ ਕਿ ਬਾਬਾ ਸਾਹਿਬ ਦੇ ਸਟੈਚੂ ਜਿਹੜੇ ਹਟਾ ਦਿਓ, ਤੇ ਇਹ ਜਿਹੜੀਆਂ ਧਮਕੀਆਂ, ਇਹਦਾ ਜਵਾਬ ਜਿਹੜਾ ਆ, ਜਿਹੜਾ ਕੋਈ ਹਟਾਉਣ ਆਊਗਾ ਉਹਨੂੰ ਮੌਕੇ ਤੇ ਜ਼ਰੂਰ ਦੇਵਾਂਗੇ। ਔਰ ਸਾਡੇ ਜਿਹੜੇ ਵਲੰਟੀਅਰ ਨੇ, ਸਾਡੇ ਜਿਹੜੇ ਸਾਥੀ ਨੇ, ਸਾਡੇ ਸਾਰੇ ਸਾਥੀ ਜਿਹੜੇ ਆ, ਉਹ ਚੌਦਾਂ ਅਪ੍ਰੈਲ ਜਾਂ ਉਸ ਤੋਂ ਬਾਅਦ ਵੀ ਉਸ ਤੋਂ ਬਾਅਦ ਵੀ ਜਦੋਂ ਵੀ ਕਿਸੇ ਨੇ ਕੋਈ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਕੋਈ ਮਾੜੀ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕਾਨੂੰਨ ਵੀ ਉਹਦੇ ਲਈ ਹੈ ਔਰ ਸਾਡੇ ਸਤਿਕਾਰਯੋਗ ਸਾਥੀ ਵੀ ਜਿਹੜੇ ਆ ਉਹਦੇ ਰਖਵਾਲੀ ਦੇ ਲਈ ਹਮੇਸ਼ਾ ਖੜੇ ਰਹਿਣਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੋਂ ਮੈਂ ਰਿਕੁਐਸਟ ਕਰਦਾ ਸਾਡੇ ਸਤਿਕਾਰਯੋਗ ਗੋਗੀ ਜੀ, ਜਿਹੜੇ ਸਾਡੇ ਐਸਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹ ਵੀ ਆਪਣੀ ਗੱਲ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਨ।
ਸਭ ਤੋਂ ਪਹਿਲਾਂ ਸਾਥੀਓ,
ਹਲੋ,
ਸਭ ਤੋਂ ਪਹਿਲਾਂ
ਆਜੋ ਆਜੋ ਆਜੋ।
ਸਭ ਤੋਂ ਪਹਿਲਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਔਰ ਜਿੰਨੇ ਵੀ ਸਾਡੇ ਪੱਤਰਕਾਰ ਭਾਈਚਾਰੇ ਤੋਂ ਆਏ ਆ, ਸਭ ਦਾ ਬਹੁਤ ਬਹੁਤ ਧੰਨਵਾਦ। ਔਰ ਆਮ ਆਦਮੀ ਪਾਰਟੀ ਦੀ ਜਿਹੜੀ ਸਾਡੀ ਲੀਡਰਸ਼ਿਪ ਬੈਠੀ ਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਅੱਜ ਜਿਸ ਵਿਸ਼ੇ ਉੱਪਰ ਆਪਾਂ ਗੱਲ ਕਰਨ ਜਾ ਰਹੇ ਹਾਂ ਕਿ ਜਿਸ ਦਾ ਨਾਮ ਗੁਰ ਤੋਂ ਸ਼ੁਰੂ ਹੋ ਰਿਹਾ, ਪਰ ਮੈਂ ਉਹਨੂੰ ਕਦੀ ਵੀ ਇਸ ਨਾਮ ਨਾਲ ਨਹੀਂ ਪੁਕਾਰਾਂਗਾ, ਪਤਵੰਤ ਨਾਕਾਮ ਪੰਨੂ, ਜਿਸ ਨੇ ਬਹੁਤ ਵੱਡੀ ਘਿਨਾਉਣੀ ਹਰਕਤ ਕੀਤੀ ਆ। ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਉਹਨਾਂ ਦੇ ਖਿਲਾਫ ਭੱਦੀ ਸ਼ਬਦਾਵਲੀ ਵਰਤੀ ਆ ਔਰ ਇੱਕ ਜ਼ਹਿਰ ਘੋਲਣ ਦੀ ਕੋਸ਼ਿਸ਼ ਕੀਤੀ ਆ ਕਿ ਚੌਦਾਂ ਅਪ੍ਰੈਲ ਨੂੰ ਬਾਬਾ ਸਾਹਿਬ ਜੀ ਦੇ ਜਨਮ ਦਿਨ ਦੇ ਦਿਨ ਦੇ ਉੱਪਰ ਉਹ ਬਾਬਾ ਸਾਹਿਬ ਜੀ ਦੇ ਜਿਹੜੇ ਬੁੱਤ ਆ, ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਤੋੜੇਗਾ ਜਾਂ ਕੋਈ ਘਿਨਾਉਣੀ ਹਰਕਤ ਕਰੇਗਾ। ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਆਮ ਆਦਮੀ ਪਾਰਟੀ ਕਿਸੇ ਵੀ ਹਾਲਤ ਦੇ ਵਿੱਚ ਇਹ ਨਹੀਂ ਹੋਣ ਦੇਵੇਗੀ। ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਆ, ਬਾਬਾ ਸਾਹਿਬ ਜੀ ਦੀ ਸੋਚ ਦੇ ਉੱਪਰ ਪਹਿਰਾ ਦੇਣ ਵਾਲੇ ਆ। ਔਰ ਬਾਬਾ ਸਾਹਿਬ ਜਿਨ੍ਹਾਂ ਨੇ ਬੱਤੀ ਡਿਗਰੀਆਂ ਹਾਸਲ ਕੀਤੀਆਂ ਔਰ ਚਾਰ ਵਿਸ਼ਿਆਂ ਦੇ ਉੱਪਰ ਫਿਲਾਸਫੀ ਜਿਹੜੀ ਆ ਹਾਸਲ ਕੀਤੀ ਹੈ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਅੱਜ ਉਹ ਲੋਕ ਜਿਨ੍ਹਾਂ ਦੇ ਪੱਲੇ ਕੁਝ ਨਹੀਂ ਹੈਗਾ, ਬਾਬਾ ਸਾਹਿਬ ਡਾਕਟਰ ਅੰਬੇਦਕਰ ਜਦੋਂ ਪੜ੍ਹ ਕੇ ਬਾਹਰੋਂ ਆਏ ਤਾਂ ਤੁਸੀਂ ਦੇਖੋ ਕਿ ਆਉਂਦਿਆਂ ਸਾਰ ਜਦੋਂ ਉਹਨਾਂ ਨੂੰ ਇੱਕ ਸਰਕਾਰੀ ਨੌਕਰੀ ਮਿਲੀ, ਉਸ ਦੌਰਾਨ ਵੀ ਬਾਬਾ ਸਾਹਿਬ ਦੇ ਨਾਲ ਬਹੁਤ ਮਾੜੀ ਹਰਕਤ ਹੋਈ ਕਿ ਜਾਤੀ ਸੂਚਕ ਸ਼ਬਦ ਵਰਤੇ ਗਏ, ਇਹਨਾਂ ਦੀ ਜਾਤ ਪੁੱਛੀ ਗਈ ਔਰ ਬਾਬਾ ਸਾਹਿਬ ਜੀ ਰੋਏ। ਪਰ ਮੈਂ ਇੱਕ ਗੱਲ ਦੱਸ ਦੇਣੀ ਚਾਹੁੰਦਾ ਕਿ ਬਾਬਾ ਸਾਹਿਬ ਰੋਣ ਤੋਂ ਬਾਅਦ ਕਿਤੇ ਭੱਜੇ ਨਹੀਂ। ਬਾਬਾ ਸਾਹਿਬ ਉਹਨਾਂ ਨੇ ਫਿਰ ਇੱਕ ਨਿਸ਼ਚੈ ਕੀਤਾ ਕਿ ਮੈਂ ਲੋਕਾਂ ਦੇ ਹੱਕਾਂ ਦੇ ਲਈ ਖੜਾਂਗਾ ਔਰ ਬਾਬਾ ਸਾਹਿਬ ਜੀ ਨੇ ਲੜਾਈ ਲੜ ਕੇ ਦਲਿਤ ਸਮਾਜ ਦਾ ਔਰ ਪੂਰੇ ਭਾਰਤ ਦੇਸ਼ ਦਾ ਉਸ ਦੀ ਕਾਇਆ ਕਲਪ ਕੀਤੀ ਔਰ ਬਾਬਾ ਸਾਹਿਬ ਲੜੇ। ਮੈਂ ਪਤਵੰਤ ਪੰਨੂ ਨੂੰ ਦੱਸ ਦੇਣਾ ਚਾਹੁੰਦਾ ਕਿ ਬਾਬਾ ਸਾਹਿਬ ਜੀ ਦੇ ਪੈਰੋਕਾਰ ਅੱਜ ਵੀ ਜਿਉਂਦੇ ਆ, ਇਹ ਭੱਜਣ ਵਾਲੇ ਨਹੀਂ ਆ। ਜਿੱਥੇ ਵੀ ਤੂੰ ਆਏਗਾ, ਤੇਰਾ ਡਟ ਕੇ ਵਿਰੋਧ ਕਰਾਂਗੇ, ਕਿਉਂਕਿ ਬਾਬਾ ਸਾਹਿਬ ਬੋਰੀਆਂ ਤੇ ਪੜਨ ਵਾਲੇ ਸ਼ਖਸ ਸੀਗੇ। ਬਾਬਾ ਸਾਹਿਬ ਬਹੁਤ ਹੀ ਸੰਘਰਸ਼ ਕਰਕੇ ਅੱਗੇ ਵਧਣ ਵਾਲੇ ਸ਼ਖਸ ਸੀਗੇ। ਤੁਸੀਂ ਉਹ ਲੋਕ ਹੋ ਜਿਹੜੇ ਏਸੀਆਂ 'ਚ ਬਹਿ ਕੇ ਬਿਆਨ ਤਾਂ ਦੇ ਦਿੰਦੇ ਹੋ, ਪਰ ਸਾਡੇ ਭਾਈਚਾਰੇ ਨੂੰ ਕਦੇ ਵੀ ਤੁਸੀਂ ਖਰਾਬ ਨਹੀਂ ਕਰ ਸਕਦੇ। ਚਾਹੇ ਅਸੀਂ ਸਿੱਖ ਹਾਂ, ਚਾਹੇ ਹਿੰਦੂ ਹਾਂ, ਚਾਹੇ ਮੁਸਲਮਾਨ ਹਾਂ, ਇਹ ਸਾਰੇ ਜਿੰਨੇ ਵੀ ਧਰਮ ਹੈਗੇ ਆ, ਬਾਬਾ ਸਾਹਿਬ ਜੀ ਦੇ ਸਾਰੇ ਸਾਂਝੇ ਆ, ਕਿਉਂਕਿ ਬਾਬਾ ਸਾਹਿਬ ਜੀ ਨੇ ਸੰਵਿਧਾਨ ਜਿਹੜਾ ਲਿਖਿਆ ਸੀ, ਪੂਰੇ ਭਾਰਤ ਲਈ ਲਿਖਿਆ ਸੀ। ਅੱਜ ਤੁਹਾਨੂੰ ਦੱਸਿਆ ਜਿਵੇਂ ਸਾਡੇ ਜਰਨੈਲ ਨੰਗਲ ਜੀ ਨੇ ਕਿ ਅਗਰ ਔਰਤ ਨੂੰ ਅਧਿਕਾਰ ਮਿਲਿਆ ਵਾ, ਚਾਹੇ ਉਹ ਕਿਸੇ ਵੀ ਧਰਮ ਦੀ ਆ, ਤਾਂ ਉਹ ਬਾਬਾ ਸਾਹਿਬ ਜੀ ਕਰਕੇ ਮਿਲਿਆ ਵਾ। ਅੱਜ ਕੋਈ ਵੱਡੇ ਵੱਡੇ ਅਹੁਦਿਆਂ ਤੇ ਆ ਤਾਂ ਉਹ ਬਾਬਾ ਸਾਹਿਬ ਜੀ ਕਰਕੇ ਆ। ਔਰ ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਚੌਦਾਂ ਅਪ੍ਰੈਲ ਨੂੰ ਅਸੀਂ ਇਕੱਠੇ ਹੋ ਕੇ ਹਰ ਬੁੱਤ ਦੇ ਉੱਪਰ ਪਹਿਰਾ ਦੇਵਾਂਗੇ ਔਰ ਇੱਕ ਬਹੁਤ ਵਧੀਆ ਪ੍ਰੋਗਰਾਮ ਉਲੀਕਾਂਗੇ ਔਰ ਜਿਹਦੇ ਨਾਲ ਇੱਕ ਜਸ਼ਨ ਦਾ ਮਾਹੌਲ ਹੋਵੇਗਾ ਔਰ ਜਿਹੜਾ ਵੀ ਉਸ ਬੁੱਤ ਦੇ ਉੱਪਰ ਆ ਕੇ ਮਾੜੀ ਹਰਕਤ ਕਰੇਗਾ, ਉਸ ਨੂੰ ਮੂੰਹ ਤੋੜਵਾਂ ਜਵਾਬ ਦੇਵਾਂਗੇ। ਔਰ ਆਮ ਆਦਮੀ ਪਾਰਟੀ ਹਰ ਵਰਗ ਦੇ ਨਾਲ ਆ, ਕਿਉਂਕਿ ਆਮ ਆਦਮੀ ਪਾਰਟੀ ਇੱਕ ਅਜਿਹੀ ਪਾਰਟੀ ਆ ਕਿ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ, ਚਾਹੇ ਉਹ ਸਿੱਖ ਧਰਮ ਹੋਵੇ, ਚਾਹੇ ਹਿੰਦੂ, ਚਾਹੇ ਮੁਸਲਿਮ, ਚਾਹੇ ਈਸਾਈ। ਅਸੀਂ ਸਭ ਨੂੰ ਬੇਨਤੀ ਕਰ ਦੇਣੀ ਚਾਹੁੰਦੇ ਆ ਕਿ ਆਓ ਆਪਾਂ ਚੌਦਾਂ ਅਪ੍ਰੈਲ ਨੂੰ ਇਕੱਠੇ ਹੋ ਕੇ ਇਸ ਭਾਰਤ ਦੇ ਅੰਦਰ ਬਾਬਾ ਸਾਹਿਬ ਜੀ ਦਾ ਜਨਮ ਦਿਨ ਮਨਾਈਏ ਔਰ ਜਿਹੜੀਆਂ ਮਾੜੀਆਂ ਹਰਕਤਾਂ ਕਰਨ ਵਾਲੇ ਲੋਕ ਹੈਗੇ ਆ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਈਏ। ਜੈ ਭੀਮ, ਜੈ ਭਾਰਤ।